ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਗੁਰਾਇਆ ਮਾਰਕੀਟ ਕਮੇਟੀ ਦੇ ਨਵ ਨਿਯੁਕਤ ਚੇਅਰਮੈਨ ਪ੍ਰਦੀਪ ਦੁੱਗਲ ਦਾ ਤਾਜਪੋਸ਼ੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਚੇਅਰਮੈਨ ਮੰਡੀ ਬੋਰਡ ਪੰਜਾਬ ਹਰਚੰਦ ਸਿੰਘ ਬਰਸਟ ਵਜੋਂ ਪਹੁੰਚੇ, ਜਿਨ੍ਹਾਂ ਦਾ ਮੰਡੀ ਵਿੱਚ ਪਹੁੰਚਣ ਤੇ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਬੋਲਦਿਆਂ ਹਰਚੰਦ ਸਿੰਘ ਬਰਸਟ ਨੇ ਬੋਲਦਿਆਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਮਾਨਦਾਰ ਅਤੇ ਮਿਹਨਤੀ ਵਰਕਰਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਦੇ ਰਹੇ ਹਨ, ਜਿਨ੍ਹਾਂ ਵਿੱਚੋਂ ਇੱਕ ਹੈ ਪ੍ਰਦੀਪ ਦੁੱਗਲ, ਜਿਨ੍ਹਾਂ ਨੂੰ ਗੁਰਾਇਆ ਮਾਰਕੀਟ ਕਮੇਟੀ ਦਾ ਚੇਅਰਮੈਨ ਨਿਯੁਕਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਪਿੰਡਾਂ ਦੀਆਂ ਜੋ ਸੜਕਾਂ ਹੜ੍ਹਾਂ ਕਾਰਨ ਖਰਾਬ ਹੋ ਗਈਆਂ ਸਨ, ਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾ ਰਿਹਾ ਹੈ। ਕੇਂਦਰ ਸਰਕਾਰ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਵੱਲੋਂ ਪੰਜਾਬ ਦਾ ਰੂਰਲ ਡਿਪਾਰਟਮੈਂਟ ਫੰਡ 6000 ਕਰੋੜ ਰੋਕੀ ਬੈਠੀ ਹੈ। ਮੋਦੀ ਸਰਕਾਰ ਨੇ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸਨ, ਇੱਕ ਵੀ ਪੂਰਾ ਨਹੀਂ ਕੀਤਾ ਅਤੇ ਕਿਸਾਨਾਂ ਨਾਲ ਵੱਡੀ ਪੱਧਰ ਤੇ ਧੱਕਾ ਕਰ ਰਹੀ ਹੈ। ਇਸ ਮੌਕੇ ਪ੍ਰਦੀਪ ਦੁੱਗਲ, ਚੇਅਰਮੈਨ ਮਾਰਕੀਟ ਕਮੇਟੀ ਗੁਰਾਇਆ ਨੇ ਬੋਲਦਿਆਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਇਮਾਨਦਾਰੀ ਨਾਲ ਕਰਾਂਗੇ। ਇਸ ਅਵਸਰ ਤੇ ਗੁਰਾਇਆ ਸ਼ਹਿਰ ਦੀਆਂ ਵੱਖ ਧਾਰਮਿਕ ਅਤੇ ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਪ੍ਰਦੀਪ ਦੁੱਗਲ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਹਰਚੰਦ ਸਿੰਘ ਬਰਸਟ, ਚੇਅਰਮੈਨ ਮੰਡੀ ਬੋਰਡ ਪੰਜਾਬ, ਪ੍ਰਿੰਸੀਪਲ ਪ੍ਰੇਮ ਕੁਮਾਰ, ਹਲਕਾ ਇੰਚਾਰਜ ਫਿਲੌਰ, ਸਰਬਜੀਤ ਸਿੰਘ ਸਾਬੀ, ਚੇਅਰਮੈਨ ਮੰਡੀ ਬੋਰਡ, ਸੁਰਿੰਦਰ ਸਿੰਘ ਸੋਢੀ, ਹਲਕਾ ਇੰਚਾਰਜ ਜਲੰਧਰ, ਕਸ਼ਮੀਰ ਸਿੰਘ ਮੱਲੀ, ਚੇਅਰਮੈਨ ਇੰਪਰੂਵਮੈਂਟ ਟਰਸਟ, ਸੰਜੇ ਅਟਵਾਲ, ਬਲਾਕ ਪ੍ਰਧਾਨ, ਤਰਲੋਕ ਸਿੰਘ ਵਿਰਕ, ਸੰਤੋਖ ਗੋਗੀ, ਸੰਜੀਵ ਹੀਰ, ਸੁਖਵਿੰਦਰ ਸਿੰਘ ਕੋਟ ਗਰੇਵਾਲ, ਗੌਰਵ ਬਾਵਾ, ਹਰਮੇਸ਼ ਲਾਲ ਕੌਸ਼ਲਰ, ਰਾਕੇਸ਼ ਦੁੱਗਲ, ਸੁਤੇਸ਼ ਕੁਮਾਰ ਬਿੱਲਾ, ਬਲਜਿੰਦਰ ਸਿੰਘ ਕਾਲਾ, ਇਕਬਾਲ ਸਿੰਘ, ਕਸ਼ਮੀਰ ਲਾਲ ਸਰਪੰਚ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ।
ਹਾਂਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਪੂਰੇ ਫਿਲੌਰ ਹਲਕੇ ਦੇ ਜਿੰਨੇ ਵਲੰਟੀਅਰ ਆ, ਲੀਡਰ ਸਾਹਿਬਾਨ ਆ, ਪ੍ਰੇਮ ਕੌਰ ਪ੍ਰਿੰਸੀਪਲ ਜੀ ਆ, ਤੇ ਪੂਰੀ ਸਾਡੀ ਡਿਸਟ੍ਰਿਕਟ ਟੀਮ ਵੀ ਮੇਰੇ ਨਾਲ ਇੱਥੇ ਖੜ੍ਹੀ ਆ, ਤੇ ਪੂਰੇ ਸਟੇਟ ਲੈਵਲ ਤੋਂ ਜਿੰਨੇ ਵੀ ਆਏ ਆ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ।
ਔਰ ਯਕੀਨ ਦਿਵਾਉਣਾ ਤੁਹਾਨੂੰ ਕਿ ਮਾਨ ਸਾਹਿਬ ਨੇ ਜਿੱਦਣ ਇਹ ਮੇਰਾ ਅਹੁਦਾ ਮਾਰਕੀਟ ਕਮੇਟੀ ਚੇਅਰਮੈਨ ਗੁਰਾਇਆ ਅਨਾਉਂਸ ਕੀਤਾ ਸੀ, ਉਹਨਾਂ ਨੇ ਕਿਹਾ ਸੀਗਾ, ਰੰਗਲਾ ਪੰਜਾਬ ਟੀਮ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਕਿ ਮਾਨ ਸਾਹਿਬ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਅਸੀਂ ਪੰਜਾਬ ਨੂੰ ਰੰਗਲਾ ਟੀਮ ਬਣਾਉਣ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ ਔਰ ਮੈਨੂੰ ਉਹਨਾਂ ਨੇ ਉਸ ਟੀਮ ਦੇ ਵਿੱਚ ਸ਼ਾਮਲ ਕੀਤਾ ਜਿਸ ਟੀਮ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਆ। ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪੰਜਾਬ ਨੂੰ ਰੰਗਲਾ ਪੰਜਾਬ ਅਰਵਿੰਦ ਕੇਜਰੀਵਾਲ ਦੀ ਸੋਚ ਦੇ ਮੁਤਾਬਕ ਅਸੀਂ ਬਣਾ ਦੇਣਾ। ਪਰ ਲੋਕਾਂ ਅੱਗੇ ਹੱਥ ਜੋੜ ਕੇ ਬੇਨਤੀ ਆ, ਅਪੀਲ ਆ ਕਿ ਜੇ ਹਿੰਦੁਸਤਾਨ ਨੂੰ, ਇੰਡੀਆ ਨੂੰ ਤੁਸੀਂ ਨੰਬਰ 1 ਤੇ ਸੋਨੇ ਦੀ ਚਿੜੀਆ ਬਣਾਉਣਾ ਚਾਹੁੰਦੇ ਹੋ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਵੋਟ ਪਾਓ ਤੇ ਦੇਸ਼ ਦਾ ਪ੍ਰਧਾਨ ਮੰਤਰੀ ਬਣਾਓ। ਬਹੁਤ ਬਹੁਤ ਇਨਕਲਾਬ, ਇਨਕਲਾਬ ਜਿੰਦਾਬਾਦ।
ਦੁੱਗਲ ਸਾਹਿਬ, ਤੁਸੀਂ ਕਾਰਡ ਵਿੱਚ ਇੰਨੇ ਨਾਂ ਲਿਖੇ ਸੀ, ਉਹਨਾਂ ਵਿੱਚੋਂ ਕੋਈ ਨਹੀਂ ਪਹੁੰਚਿਆ।
ਇਹ ਦੇਖੋ ਜੀ, ਕਾਰਡ ਵਿੱਚ ਜਿੰਨੇ ਨਾਂ ਲਿਖੇ ਸੀ, ਮੇਰੇ ਖਿਆਲ ਉਹਦੇ ਵਿੱਚੋਂ ਇਹ 18 ਸੀਗੇ, ਉਹਦੇ ਵਿੱਚ ਮੇਰੇ ਖਿਆਲ 10 ਤੋਂ ਉੱਪਰ ਆ ਗਏ ਆ ਬੰਦੇ ਸਾਰੇ ਹੀ, ਚੈੱਕ ਕਰ ਸਕਦੇ ਹੋ। ਦੂਸਰੀ ਗੱਲ ਇਹ, ਟ੍ਰੈਫਿਕ ਦੇ ਵਿੱਚ ਫਸੇ ਹੋਏ, ਮੈਨੂੰ ਹੁਣ ਵੀ ਲਗਾਤਾਰ ਫੋਨ ਦੇ ਸ਼ੋਭਾ ਯਾਤਰਾ ਦੇ ਕਾਰਨ। ਇੱਕ ਹੋਰ ਮੈਂ ਗੱਲ ਬੇਨਤੀ ਕਰਨੀ ਚਾਹੁੰਦਾ, ਮੈਨੂੰ ਬਹੁਤ ਸਾਰੇ ਸੱਜਣਾਂ ਨੇ ਕਿਹਾ ਕਿ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਐਡਾ ਵੱਡਾ ਦਿਨ ਆ ਵੀ ਤੁਸੀਂ ਇਸ ਦਿਨ ਨੂੰ ਛੱਡ ਕੇ ਕਿਸੇ ਹੋਰ ਦਿਨ ਦੇ ਵਿੱਚ ਕਰ ਲੈਂਦੇ, ਪਰ ਮੈਂ ਕਿਹਾ ਜੇ ਐਡਾ ਵੱਡਾ ਦਿਨ ਆ, ਇਹਨੂੰ ਅਸੀਂ ਪੋਸਟਪੋਨ ਨਹੀਂ ਕਰ ਸਕਦੇ। ਇਹ ਪਰਮਾਤਮਾ ਦਾ ਆਸ਼ੀਰਵਾਦ ਆ। ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਮੈਨੂੰ ਆਸ਼ੀਰਵਾਦ ਮਿਲਿਆ ਕਿ ਦੁੱਗਲ ਇਸ ਕੁਰਸੀ ਤੇ ਅੱਜ ਬੈਠ। ਪੂਰੀ ਬਾਣੀ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ, ਪੂਰੇ ਫਿਲੌਰ ਹਲਕੇ ਦੇ ਵਿੱਚ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਪ੍ਰਕਾਸ਼ ਆ। ਉਸ ਪ੍ਰਕਾਸ਼ ਦੀ ਰਹਿਨੁਮਾਈ ਦੇ ਵਿੱਚ ਛਤਰ ਛਾਇਆ ਦੇ ਅੱਜ ਅੰਦਰ ਮੈਂ ਇਹ ਕੁਰਸੀ ਦੇ ਉੱਤੇ ਬੈਠਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਜੀ।
ਹਾਂਜੀ ਸਰ ਜੀ।
ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ। ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਅੱਛੇ ਵਰਕਰ ਨੇ ਪ੍ਰਦੀਪ ਦੁੱਗਲ ਜੀ, ਉਹਨਾਂ ਨੂੰ ਇਸ ਮਾਰਕੀਟ ਕਮੇਟੀ ਦਾ ਚੇਅਰਮੈਨ ਲਗਾਇਆ ਗਿਆ। ਅੱਜ ਸਾਡੇ ਸਾਰੀ ਪਾਰਟੀ ਦੇ ਅਹੁਦੇਦਾਰ, ਇਸ ਹਲਕੇ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਔਰ ਸਾਰੇ ਸਾਥੀਆਂ ਨੇ ਆ ਕੇ ਉਹਨਾਂ ਨੂੰ ਵਧਾਈ ਦਿੱਤੀ ਹੈ। ਕੁਰਸੀ ਤੇ ਬੈਠੇ ਨੇ। ਮੈਂ ਵੀ ਇਸ ਮੌਕੇ ਦੇ ਉੱਤੇ ਆ ਕੇ ਉਹਨਾਂ ਨੂੰ ਵਧਾਈ ਦਿੱਤੀ ਹੈ ਔਰ ਮੈਂ ਅਰਦਾਸ ਕਰਦਾ ਕਿ ਉਹ ਇਸ ਅਹੁਦੇ ਤੇ ਵਧੀਆ ਢੰਗ ਨਾਲ ਕੰਮ ਕਰਨ, ਤਰੱਕੀ ਕਰਨ, ਪਰਮਾਤਮਾ ਤੰਦਰੁਸਤੀ ਦੇਵੇ, ਸਾਡਾ ਜਿਹੜਾ ਮਾਰਕੀਟ ਕਮੇਟੀ ਦਾ ਅਦਾਰਾ ਹੋਰ ਅੱਗੇ ਵਧੇ ਔਰ ਪੰਜਾਬ ਖੁਸ਼ਹਾਲੀ ਵੱਲ ਵਧੇ। ਮੈਂ ਧੰਨਵਾਦ ਕਰਦਾ ਸਾਰੇ ਸਾਥੀਆਂ ਦਾ ਜਿੰਨੇ ਵੀ ਇੱਥੇ ਆਏ ਨੇ। ਹੋਰ ਕੋਈ ਗੱਲਬਾਤ?
ਜਿਹੜੀ ਮੰਡੀਆਂ ਦੇ ਵਿੱਚ ਸਮੱਸਿਆ ਵਗੈਰਾ ਕੁਛ ਹੈਗੀਆਂ, ਉਹਨਾਂ ਦਾ ਵੀ।
ਦੱਸੋ, ਮੰਡੀਆਂ ਦੀ ਜੋ ਵੀ ਸਮੱਸਿਆ ਸੀ ਤਾਂ ਮੰਡੀਆਂ ਦੀ ਸਮੱਸਿਆ ਹੱਲ ਕਰਨ ਵਾਸਤੇ ਹੀ ਬੈਠੇ ਆ। ਜਿੱਥੇ ਵੀ ਕੋਈ ਸਮੱਸਿਆ ਸਪੈਸੀਫਾਈ ਕਰੋ, ਆਪਾਂ ਹੁਣੇ ਹੱਲ ਕਰ ਦਿੰਦੇ ਹਾਂ।
ਠੀਕ ਹੈ ਜੀ।
ਤੇ ਹਾਲਤ ਹੈ, ਸੜਕਾਂ ਦੀ ਹਾਲਤ ਥੋੜੀ ਖਸਤਾ, ਉਹਨਾਂ ਬਾਰੇ ਕੀ ਕਹਿਣਾ?
ਜਿਹੜੀਆਂ ਪਿੰਡਾਂ ਦੀਆਂ ਸੜਕਾਂ ਦੇ ਹਾਲਾਤ ਨੇ, ਅਸੀਂ ਜਿੰਨਾ ਵੀ ਫੰਡ ਸਾਡੇ ਕੋਲ ਸੀਗਾ ਸਾਰੇ ਯੂਟਿਲਾਈਜ਼ ਕਰ ਰਹੇ ਹਾਂ। ਮਾਰਕੀਟ ਕਮੇਟੀਆਂ ਚੋਂ ਕੱਢ ਕੇ ਵੀ ਮੁਰੰਮਤ ਕਰਾ ਰਹੇ ਹਾਂ। ਪਿਛਲੇ ਸਮੇਂ ਹੜ੍ਹਾਂ ਕਾਰਨ ਨੁਕਸਾਨ ਹੋਇਆ, ਪਰੰਤੂ ਜੋ ਸਾਡਾ ਰੂਰਲ ਡਿਵੈਲਪਮੈਂਟ ਦਾ ਫੰਡ ਹੈ, ਕੇਂਦਰ ਦੀ ਮੋਦੀ ਸਰਕਾਰ ਰੋਕੀ ਬੈਠੀ ਹੈ, ਤਕਰੀਬਨ ਹੁਣ 6000 ਕਰੋੜ ਹੋ ਗਿਆ।
ਔਰ ਇਹਦੇ ਪੰਜਾਬ ਦੇ ਇੰਨੇ ਨੁਕਸਾਨ ਦੇ ਬਾਵਜੂਦ ਕੇਂਦਰ ਦੀ ਸਰਕਾਰ ਨੇ ਸਾਨੂੰ ਕੋਈ ਪੈਕੇਜ ਨਹੀਂ ਦਿੱਤਾ, ਜਦੋਂ ਕਿ ਹਮੇਸ਼ਾ ਜਦੋਂ ਕੁਦਰਤੀ ਆਫਤਾਂ ਆਉਂਦੀਆਂ ਨੇ, ਕੇਂਦਰ ਸਰਕਾਰਾਂ ਸਟੇਟਾਂ ਨੂੰ ਪੈਕੇਜ ਦਿੰਦੀਆਂ ਨੇ, ਪਰੰਤੂ ਪੰਜਾਬ ਨੂੰ ਕੋਈ ਪੈਕੇਜ ਨਹੀਂ ਦਿੱਤਾ। ਔਰ ਅੱਜ ਕਿਸਾਨਾਂ ਨਾਲ ਵੀ ਵੱਡੇ ਪੱਧਰ ਤੇ ਧੱਕਾ ਹੋ ਰਿਹਾ ਹੈ। ਜੋ ਮੋਦੀ ਸਾਹਿਬ ਨੇ ਵਾਅਦੇ ਕੀਤੇ ਸੀਗੇ ਕਾਲੇ ਕਾਨੂੰਨ ਵਾਪਸ ਲੈਣ ਦੇ, ਜਿਹੜੇ ਕਿਸਾਨਾਂ ਤੇ ਮੁਕੱਦਮੇ ਦਰਜ ਹੋਏ ਸੀ ਉਹਨਾਂ ਨੂੰ ਵਾਪਸ ਕਰਨ ਦੇ, ਜਾਂ ਬਿਜਲੀ ਐਕਟ ਦੇ ਵਿੱਚ ਸੋਧ ਕਰਨ ਦੀ ਗੱਲ ਸੀ, ਉਹ ਸਾਰੀਆਂ ਗੱਲਾਂ ਤੋਂ ਮੁੱਕਰ ਗਏ ਨੇ। ਇਸ ਕਰਕੇ ਅੱਜ ਕਿਸਾਨ ਫਿਰ ਧਰਨੇ ਮੁਜ਼ਾਹਰਿਆਂ ਤੇ ਆ ਬੈਠੇ ਨੇ। ਔਰ ਕੇਂਦਰ ਦੀ ਭਾਜਪਾ ਸਰਕਾਰ ਹਿੰਦੁਸਤਾਨ ਨੂੰ, ਭਾਰਤ ਦੇਸ਼ ਨੂੰ ਹਰ ਪੱਖੋਂ ਕੰਗਾਲ ਕਰ ਰਹੀ ਹੈ, ਸਿਰਫ ਕਾਰਪੋਰੇਟ ਦੇ ਹੱਥਾਂ 'ਚ ਖੇਡ ਰਹੀ ਹੈ। ਔਰ ਤਕਰੀਬਨ 14.5 ਲੱਖ ਕਰੋੜ ਰੁਪਇਆ ਇਹਨਾਂ ਨੇ ਵੱਡੇ ਅਦਾਰਿਆਂ ਦਾ ਪਿਛਲੇ 10 ਸਾਲਾਂ 'ਚ ਮਾਫ ਕੀਤਾ, ਜਿਹੜਾ ਡੈਟ ਸੀਗਾ। ਔਰ ਕਿਸਾਨਾਂ ਦਾ ਪੰਜਾਬ ਦਾ 92,000 ਕਰੋੜ ਰੁਪਇਆ ਬਣਦਾ, ਸਿਰਫ ਸਾਰੇ ਜਿਹੜੇ ਲੋਨ ਨੇ ਉਹਨੂੰ ਮਾਫ ਨਹੀਂ ਕਰ ਰਹੇ, ਜਦੋਂ ਕਿ ਪੰਜਾਬ ਦੇ ਕਿਸਾਨਾਂ ਨੇ ਹਮੇਸ਼ਾ ਸੈਂਟਰ ਪੂਲ ਦੇ ਵਿੱਚ ਸਾਡੇ ਅੰਨ ਭੰਡਾਰਾਂ 'ਚ 65 ਤੋਂ 70% ਹਿੱਸਾ ਪਾਇਆ। ਅੱਜ ਵੀ 40-42% ਦਾ ਹਿੱਸਾ ਸੈਂਟਰ ਪੂਲ 'ਚ ਪੰਜਾਬ ਦੇ ਅੰਨ ਭੰਡਾਰ ਦਾ ਹੈ। ਇਸ ਲਈ ਕੇਂਦਰ ਦੀ ਸਰਕਾਰ ਨੂੰ ਸੋਚਣਾ ਚਾਹੀਦਾ। ਪਰੰਤੂ ਹੁਣ ਵਕਤ ਲੰਘ ਗਿਆ, ਜਲਦੀ ਜਿਹੜਾ ਇਲੈਕਸ਼ਨ ਕੋਡ ਲੱਗ ਜਾਣਾ, ਮੋਦੀ ਸਾਹਿਬ ਦੀ ਸਰਕਾਰ ਜਾਊਗੀ, ਜੋ ਵੀ ਨਵੀਂ ਸਰਕਾਰ ਆਊਗੀ ਉਹ ਤੋਂ ਅਸੀਂ ਆਸ ਰੱਖਾਂਗੇ ਪੰਜਾਬ ਨੂੰ ਹਰ ਤਰ੍ਹਾਂ ਆਰਥਿਕ ਮਦਦ ਦੇਣਗੇ, ਸਾਡਾ ਰੂਰਲ ਡਿਵੈਲਪਮੈਂਟ ਰਿਲੀਜ਼ ਕਰਨਗੇ ਤਾਂ ਕਿ ਪੰਜਾਬ ਨੂੰ ਆਰਥਿਕ ਲੀਹਾਂ ਤੇ ਤਰੱਕੀ ਦੇ ਰਾਹ ਤੇ ਲਿਜਾ ਸਕੇ। ਜਿਹੜੀਆਂ ਸਾਡੀਆਂ ਸੜਕਾਂ ਨੇ, ਮੰਡੀਆਂ ਦੀ ਡਿਵੈਲਪਮੈਂਟ ਆ, ਉਹਨੂੰ ਵੱਡੇ ਪੱਧਰ ਤੇ ਕਰਾਇਆ ਜਾ ਸਕੇ।
ਜਿਹੜਾ ਕਿਸਾਨ ਉੱਥੇ ਮਰਿਆ ਆ ਤੇ ਉਹ ਉਹਦਾ ਪਰਿਵਾਰ 1 ਕਰੋੜ ਰੁਪਏ ਦੀ ਮੰਗ ਕਰ ਰਿਹਾ ਤੇ ਸਰਕਾਰੀ ਨੌਕਰੀ ਦੀ ਮੰਗ ਕਰ ਰਿਹਾ, ਪੰਜਾਬ ਸਰਕਾਰ ਦੇ ਰਹੀ ਹੈ?
ਅਸੀਂ 1 ਕਰੋੜ ਰੁਪਈਆ ਉਹਨੂੰ ਦੇ ਬੈਠੇ ਹਾਂ, ਅਨਾਉਂਸ ਕਰਤਾ ਸਾਡੇ ਸੀਐਮ ਸਾਹਿਬ ਨੇ, ਔਰ ਉਹਦੀ ਸਿਸਟਰ ਨੂੰ ਨੌਕਰੀ ਔਰ ਜੋ ਵੀ ਉਹਨਾਂ ਦੀ ਪੜ੍ਹਾਈ ਦਾ ਖਰਚਾ ਪੰਜਾਬ ਸਰਕਾਰ ਚੱਕੂ।
ਸਰ, ਜਿਹੜਾ ਬਜਟ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ 1 ਮਾਰਚ ਤੋਂ, ਉਹਦੇ ਵਿੱਚ 22 ਫਸਲਾਂ ਤੇ ਜਿਹੜਾ ਐਮਐਸਪੀ ਦੀ ਮੰਗ ਜਿਹੜੀ ਕੀਤੀ ਜਾ ਰਹੀ ਹੈ, ਕੀ ਉਹ ਸੈਸ਼ਨ ਦੇ ਵਿੱਚ ਤੋਹਫਾ ਮਿਲਣ ਜਾ ਰਿਹਾ ਕਿਸਾਨਾਂ ਨੂੰ?
ਐਮਐਸਪੀ ਦਾ ਮਤਲਬ ਸਮਝ ਲਓ, ਐਮਐਸਪੀ ਦਾ ਮਤਲਬ ਹੈ ਮਿਨੀਮਮ ਸਪੋਰਟ ਪ੍ਰਾਈਸ। ਇਹ ਹਮੇਸ਼ਾ ਸੈਂਟਰ ਗਵਰਨਮੈਂਟ ਵੱਲੋਂ ਜਿਹੜੇ ਫਸਲਾਂ ਦੇ ਮੁੱਲ ਨਿਰਧਾਰਤ ਹੁੰਦੇ ਨੇ, ਉਹਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਬੜਾ ਲਾਗਾ ਦੇਗਾ ਨਹੀਂ ਹੈਗਾ। ਪੰਜਾਬ ਸਰਕਾਰ ਲਾਗੂ ਕਰੇ ਅਸੀਂ ਤਾਂ ਦੇਣ ਨੂੰ ਤਿਆਰ ਹੈ, ਸੈਂਟਰ ਸਰਕਾਰ ਲਾਗੂ ਕਰੇ ਦੇਣ ਨੂੰ ਤਿਆਰ ਹੈ। ਪੰਜਾਬ ਸਰਕਾਰ ਤਾਂ ਹਰ ਪੱਖੋਂ ਪਿਛਲੇ ਸਮੇਂ 'ਚ ਵੀ ਕਿਸਾਨਾਂ ਦੇ ਜੋ ਨੁਕਸਾਨ ਹੋਇਆ ਸੀ ਉਹਨਾਂ ਨੂੰ ਕੋਸ਼ਿਸ਼ ਕੀਤੀ ਆ ਭਰਪਾਈ ਕਰਨ ਦੀ, ਪਰੰਤੂ ਕੇਂਦਰ ਸਰਕਾਰ ਵੱਲੋਂ ਕੋਈ ਪੈਸਾ ਨਹੀਂ ਆਇਆ।
ਹੁਣ ਕੇਂਦਰ ਨੇ 25 ਰੁਪਏ ਗੰਨੇ ਦੇ ਮੁੱਲ ਦੇ ਵਿੱਚ ਵਾਧਾ ਕਰ ਦਿੱਤਾ ਜੀ, ਤੇ ਹੁਣ ਪੰਜਾਬ ਸਰਕਾਰ ਵੀ ਕਰੂਗੀ?
ਅਸੀਂ ਤਾਂ ਇਸ ਤੋਂ ਪਹਿਲੇ ਹੀ ਕਿੰਨਾ ਵਾਧਾ ਕਰ ਚੁੱਕੇ ਹਾਂ, ਇਹ ਤੋਂ ਕਈ ਗੁਣਾ ਵਾਧਾ ਕਰ ਚੁੱਕੇ ਹਾਂ।
ਨਹੀਂ, ਹੁਣ ਜਿੱਦਾਂ 25 ਰੁਪਏ ਉਹਨਾਂ ਨੇ ਕੀਤਾ ਜੀ, ਹੁਣ ਪੰਜਾਬ ਸਰਕਾਰ ਵੀ ਕਿਸਾਨਾਂ ਨੂੰ ਦਊਗੀ?
ਨਹੀਂ, ਅਸੀਂ ਤਾਂ ਆਲਰੇਡੀ ਕਰ ਚੁੱਕੇ ਹਾਂ ਭਾਈ ਸਾਹਿਬ, ਅਸੀਂ ਤਾਂ ਆਲਰੇਡੀ ਕਰ ਚੁੱਕੇ ਹਾਂ। ਸਾਰੇ ਭਾਰਤ ਦੇ ਵਿੱਚੋਂ ਪੰਜਾਬ 'ਚ ਗੰਨੇ ਦਾ ਮੁੱਲ ਸਭ ਤੋਂ ਵੱਧ ਅੱਜ ਦੀ ਡੇਟ 'ਚ ਪੰਜਾਬ ਸਰਕਾਰ ਨੇ ਕੀਤਾ, ਮਾਨ ਸਾਹਿਬ ਦੀ ਸਰਕਾਰ ਨੇ ਕੀਤਾ।
ਤੁਸੀਂ ਕਿਸਾਨਾਂ ਦਾ ਡਾਟਾ ਦੱਸਿਆ, 92,000 ਕਰੋੜ ਰੁਪਏ ਕਰਜ਼ਾ ਹੈ, ਮਜ਼ਦੂਰਾਂ ਦਾ ਕਰਜ਼ਾ ਕਿੰਨਾ ਹੈ?
ਮਜ਼ਦੂਰਾਂ ਦਾ ਕਰਜ਼ਾ ਵੀ 18-19 ਹਜ਼ਾਰ ਕਰੋੜ।
ਉਹ ਵੀ ਮਾਫ ਹੋਣਾ ਚਾਹੀਦਾ?
ਬਿਲਕੁਲ ਹੋਣਾ ਚਾਹੀਦਾ, ਮਜ਼ਦੂਰ ਵੀ ਤਾਂ ਕਿਸਾਨ ਦੇ ਨਾਲ ਹੀ ਬੰਨਿਆ ਹੋਇਆ। ਅਸੀਂ ਤਾਂ ਚਾਹੁੰਦੇ ਹਾਂ ਮਾਫ ਹੋਵੇ।
ਠੀਕ ਹੈ ਜੀ।